ਲੁਧਿਆਣਾ ਮਹਾਨਗਰ ਦੇ ਮਾਤਾ ਰਾਣੀ ਚੌਂਕ ਨੇੜੇ ਨਿਗਰ ਮੰਡੀ ਵਿੱਚ ਦੋ ਧਿਰਾਂ ਆਹਮੋ ਸਾਹਮਣੇ ਹੋਣ ਦੀ ਸੂਚਨਾ ਮਿਲੀ ਹੈ, ਜਿਸ ਦੌਰਾਨ ਦੋਵੇਂ ਧਿਰਾਂ ਦੇ ਛੇ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇੱਕ ਗੰਭੀਰ ਜ਼ਖਮੀ ਨੌਜਵਾਨ ਨੂੰ ਇਲਾਜ ਲਈ ਡੀਐਮਸੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਦੂਸਰੇ ਨੂੰ ਸਿਵਲ ਹਸਪਤਾਲ ਲੁਧਿਆਣੇ ਵਿੱਚ ਭੇਜ ਦਿੱਤਾ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਕੋਤਵਾਲੀ ਦੇ ਇੰਸਪੈਕਟਰ ਗਗਨਪ੍ਰੀਤ ਸਿੰਘ ਵੀ ਮੌਕੇ ਤੇ ਪਹੁੰਚ ਗਏ। ਆਓ ਦੇਖਦੇ ਹਾਂ ਪੂਰਾ ਮਾਮਲਾ ਹੈ ਕੀ।
ਕਿਉਂ ਇਕੱਠੇ ਹੋਏ ਆਪਾਂ?
ਮਨਪ੍ਰੀਤ ਸਿੰਘ ਬੰਟੀ ਮੇਰਾ ਨਾਮ ਹੈ ਜੀ, ਅਕਾਲਗੜ੍ਹ ਮਾਰਕੀਟ ਰੈਡੀਮੇਡ ਗਾਰਮੈਂਟਸ ਦਾ ਪ੍ਰਧਾਨ ਹੈ ਜੀ। ਅੱਜ ਨਿਗਰ ਮੰਡੀ ਦੇ ਵਿੱਚ ਇੱਕ ਲੜਾਈ ਹੋਈ, ਜਿਹਦੇ ਵਿੱਚ ਇੱਕ ਮੁੰਡਾ ਚੋਰੀ ਕਰਦਾ ਫੜਿਆ ਗਿਆ ਸੀ। ਉਹਨੇ ਜਦੋਂ ਅਸੀਂ ਦੁਬਾਰਾ ਪੁੱਛਿਆ, ਉਹਨੇ ਇੱਕ ਬੰਦੇ ਹੋਰ ਦਾ ਨਾਂ ਲਿਆ। ਜਦੋਂ ਉਹਨੂੰ ਬੁਲਾਇਆ ਤਾਂ ਉਹ ਚਾਰ ਪੰਜ ਮੁੰਡੇ ਨਾਲ ਲੈ ਕੇ ਆਇਆ। ਜਦੋਂ ਉਹਨੂੰ ਸਮਝਾਇਆ, ਬੇਟਾ ਇੱਥੇ ਇਹਨਾਂ ਨੂੰ ਇਕੱਲੇ ਨੂੰ ਆਣ ਦਿਓ। ਚਲੋ ਉੱਥੇ ਉਹਨਾਂ ਦੀ ਬਹਿਸ ਹੋਈ, ਫਿਰ ਉਹ ਚਲੇ ਗਏ। ਥੋੜੀ ਦੇਰ ਬਾਅਦ ਉਹ ਮੁੰਡੇ ਫਿਰ ਲੈ ਕੇ ਆਏ। ਅਸੀਂ ਉਹਨੂੰ ਬੜੇ ਪਿਆਰ ਦੇ ਨਾਲ ਸਮਝਾ ਕੇ ਭੇਜਿਆ, ਭਾਈ ਤੁਸੀਂ ਜਾਓ, ਤੁਹਾਡਾ ਨਹੀਂ ਇੱਥੇ ਕੋਈ ਕੰਮ ਹੈਗਾ, ਮਾਰਕੀਟ ਦਾ ਮਾਹੌਲ ਨਾ ਖਰਾਬ ਕਰੋ। ਸਾਨੂੰ ਸ਼ਾਮ ਨੂੰ ਸਾਢੇ ਚਾਰ ਵਜੇ ਅੰਦਰ ਬੈਠੇ ਸੀ, ਇੱਕਦਮ ਆਵਾਜ਼ ਆਈ ਕਿ ਭਾਈ ਬਾਹਰ ਬੜੀ ਤੇਜ਼ ਅਟੈਕ ਹੋ ਗਿਆ। ਉੱਥੇ ਤੇਜ਼ਾਬ ਦੀਆਂ ਬੋਤਲਾਂ, ਇੱਕ ਹੋਰ ਪਤਾ ਨਹੀਂ ਕਿਹੜਾ ਬੰਬ ਜਿਹਾ ਸੀ, ਉਹ ਮਾਰਿਆ। ਉੱਥੇ ਦਾਤ, ਕਿਰਪਾਨਾਂ ਦੇ ਨਾਲ ਇੱਕ ਬੰਦੇ ਦਾ ਸਿਰ 'ਚ ਵੱਜੀ ਹੈ, ਇੱਕ ਦੇ ਹੱਥ ਵੱਢਿਆ ਗਿਆ ਹੈ, ਇੱਕ ਦੀ ਉਂਗਲ ਵੱਢੀ ਗਈ ਹੈ, ਛੇ ਸੱਤ ਬੰਦੇ ਹੋਰ ਜ਼ਖਮੀ ਹੋ ਗਏ ਹੈ। ਜੇ ਕੁਝ ਡੀਐਮਸੀ ਪਏ ਹੈ, ਕੁਝ ਸੀਐਮਸੀ ਵੀ ਉੱਥੇ ਪਏ ਹੈ, ਸਿਵਲ 'ਚ ਪਏ ਹੋਏ ਹੈ।
ਕੀ
ਇੱਥੇ ਡਰ ਵਾਲਾ ਮਾਹੌਲ ਹੋਇਆ ਪਿਆ ਹੈ। ਉਦੋਂ ਉਸੇ ਟਾਈਮ ਹੀ ਸਾਰੇ ਦੁਕਾਨਦਾਰ ਜਿਹੜੇ ਆ ਦੁਕਾਨਾਂ ਬੰਦ ਕਰਕੇ ਘਰਾਂ ਨੂੰ ਚਲੇ ਗਏ। ਇੱਕ ਸਹਿਮ ਦਾ ਮਾਹੌਲ ਬਣਿਆ ਪਿਆ।
ਬਾਈਕ ਫੜਿਆ ਵੀ ਗਿਆ ਹੁਣ ਤੱਕ ਬੰਦਾ ਕੁਛ?
ਚਾਰ ਬੰਦੇ ਫੜੇ ਗਏ ਜੀ।
ਕਿੱਦਾਂ ਹੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੁਣ?
ਹਾਂਜੀ।
ਪੁਲਿਸ ਵੱਲੋਂ ਕਿੱਦਾਂ ਹੀ?
ਪੁਲਿਸ ਵੱਲੋਂ ਬਹੁਤ ਵਧੀਆ ਕਾਰਵਾਈ, ਜਦੋਂ ਕਿਹਾ ਉਸੇ ਟਾਈਮ ਮੌਕੇ ਤੇ ਪਹੁੰਚ ਗਏ। ਐਸਐਚਓ ਸਾਹਿਬ ਆਪ ਆਏ, ਉਹਨਾਂ ਨੇ ਆਪ ਆ ਕੇ ਉੱਥੇ ਸਾਰਾ ਵੇਰਵਾ ਲਿਆ।
ਸ਼ਹਿਰ ਦਾ ਪ੍ਰਧਾਨ ਅਕਾਲ ਮਾਰਕੀਟ। ਅੱਜ ਸਾਡੀ ਮਾਰਕੀਟ ਨਾ ਦੀਪਕ ਗਾਰਮੈਂਟਸ ਵਾਲੇ ਹੈਗੇ ਨੇ, ਉਹਨਾਂ ਦੀ ਦੁਕਾਨ ਤੇ ਮੁੰਡੇ ਕੰਮ ਕਰਦੇ ਸੇਲਮੈਨ ਜਿਵੇਂ, ਉਹ ਚੋਰੀ ਕਰਦੇ ਫੜੇ ਗਏ। ਜਦੋਂ ਚੋਰੀ ਕਰਦੇ ਫੜੇ ਗਏ ਤੇ ਉਹਨਾਂ ਦੇ ਘਰਦਿਆਂ ਨੂੰ, ਪੇਰੈਂਟਸ ਨੂੰ ਬੁਲਾਇਆ। ਉਹ ਮੰਨ ਗਿਆ, ਕਹਿੰਦਾ ਮੈਂ ਤਿੰਨ ਚਾਰ ਲੱਖ ਦੀ ਚੋਰੀ ਕੀਤੀ ਏ, ਪਰ ਮੇਰੇ ਕੋਲ ਰੁਪਈਆ ਦੋ ਲੱਖ ਮੇਰੇ ਕੋਲ ਤੁਸੀਂ ਲੈ ਲਓ ਤੇ ਮੈਂ ਦੇ ਦੇਣਾ ਤੁਹਾਨੂੰ। ਉਹ ਵਿੱਚ ਬੈਠੇ ਸੀ ਅਸੀਂ ਦੁਕਾਨਦਾਰ ਦੋ ਚਾਰ ਬੰਦੇ ਮਾਰਕੀਟ ਦੇ ਵੀ, ਉਹ ਫੈਸਲਾ ਹੋ ਗਿਆ, ਚਲੋ ਵੀ ਦੋ ਲੱਖ ਰੁਪਇਆ ਤੂੰ ਦੇ ਦੇ, ਬਾਕੀ ਜੇ ਤੇਰੇ ਕੋਲ ਹੋਣਗੇ ਦੇ ਦੀਂ, ਨਹੀਂ ਤੇ ਨਾ ਸਹੀ। ਉਹਦੇ ਨਾਲ ਇੱਕ ਮੁੰਡਾ ਹੋਰ ਚੋਰੀ ਕਰਦਾ ਸੀ। ਉਹਨੇ ਜਦੋਂ ਉਹਦਾ ਨਾਂ ਲਿਆ, ਉਹਨੂੰ ਬੁਲਾਇਆ। ਉਹ ਜਦੋਂ ਇੱਥੇ ਸਾਡੇ ਨਾਲ ਮੀਟਿੰਗ ਕਰਨ ਆਇਆ ਤੇ ਨਾਲ ਆਪਣੇ ਨਾਲ ਪੰਜ ਸੱਤ ਦਸ ਬੰਦੇ ਹੋਰ ਲਿਆਏ ਆਪਣੇ ਦੋਸਤ। ਜਦੋਂ ਉਹਨਾਂ ਨਾਲ ਗੱਲਬਾਤ ਚੱਲਦੀ ਪਈ ਸੀ ਵੀ ਅਸੀਂ ਲਿਖਿਆ ਵੀ ਤੂੰ ਇਹ ਚੋਰੀਆਂ ਕੀਤੀਆਂ ਨੇ, ਉਹ ਉਹਦੇ ਵਿੱਚ ਨਾ ਬਦਤਮੀਜ਼ੀ ਤਰ੍ਹਾਂ ਬੋਲਣ ਲੱਗ ਪਏ ਦੁਕਾਨਦਾਰ ਦੇ ਨਾਲ ਹੀ। ਉਹਨਾਂ ਨੇ ਫਿਰ ਉੱਥੋਂ ਪਿਆਰ ਮੁਹੱਬਤ ਨਾਲ ਤੋਰ ਦਿੱਤਾ ਵੀ ਲੜਾਈ ਝਗੜੇ ਦਾ ਕੋਈ ਕੰਮ ਨਹੀਂ ਹੈਗਾ, ਵੀ ਆਪਾਂ ਬੈਠ ਕੇ ਆਰਾਮ ਨਾਲ ਫਿਰ ਸ਼ਾਮ ਨੂੰ ਗੱਲ ਕਰ ਲੈਂਦੇ ਹਾਂ। ਸ਼ਾਮ ਨੂੰ ਫਿਰ ਉਹ ਆਪਣੇ ਦਸ ਬਾਰਾਂ ਬੰਦੇ, ਮੈਂ ਕਿਹਾ ਪੰਦਰਾਂ ਵੀਹ ਬੰਦੇ ਹੀ ਹੋਣੇ, ਪੰਦਰਾਂ ਵੀਹ ਬੰਦੇ ਲੈ ਕੇ ਆ ਜਿੱਥੇ ਆਪਾਂ ਖੜੇ ਆ ਦੁਕਾਨ ਹੈ, ਇੱਥੇ ਕੈਮਰਾ ਮਾਰ ਦਿਓ ਤੁਸੀਂ, ਦੀਪਕ ਗਾਰਮੈਂਟਸ ਵਾਲਿਆਂ ਦੀ, ਉਹਦੇ ਬਾਹਰ ਹੀ ਅਸੀਂ ਖੜੇ ਆ।
ਹਾਂਜੀ, ਫੁੱਟੇ ਕੈਮ ਸਭ ਕੁਝ ਹੈਗਾ ਸਾਡੇ ਕੋਲੋਂ। ਪੰਦਰਾਂ ਵੀਹ ਬੰਦੇ ਦਤਾਰ ਲੈ ਕੇ, ਦਾਤਾਂ ਲੈ ਕੇ ਤੇ ਉਹ ਰੋਲੇ ਤੇਜ਼ਾਬ ਦੇ ਬੰਬ ਲੈ ਕੇ ਦੁਕਾਨ ਦੇ ਅੰਦਰ ਵੜ ਗਏ। ਅੰਦਰ ਦੁਕਾਨ ਦਾ ਜਿਹੜਾ ਮਾਲਕ ਬੈਠਾ ਸੀਗਾ, ਉਹਨਾਂ ਨੂੰ ਨਾ ਬੇਰਹਿਮੀ ਤਰ੍ਹਾਂ ਕੁੱਟਿਆ। ਤੇ ਮੇਰੇ ਮਤਲਬ ਫਿਲਮਾਂ ਵੀ ਫੇਲ ਨੇ ਉਹਦੇ ਸਾਹਮਣੇ।
ਇਹ ਅੱਜ ਫਿਲਮੀ ਸੀਨ ਪੂਰਾ ਨੱਚਿਆ ਜੀ, ਇੱਕ ਫਿਲਮੀ ਸੀਨ ਪੂਰਾ ਹੋਇਆ ਜੀ ਅੱਜ ਇਹ।
ਚਾਲੀ ਉਮਰ ਦੇ ਬੰਦਾ ਹੈ ਬਈ।
ਹਾਂਜੀ, ਉਹ ਪੰਦਰਾਂ ਵੀਹ ਬੰਦੇ ਸੀਗੇ ਮੌਕੇ ਦੇ ਉੱਤੇ ਕੁੱਟਣ ਆਏ ਨੇ। ਉਹ ਤੇ ਦੁਕਾਨ ਤੇ ਬੈਠੇ ਸੀ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਕੋਈ ਗੱਲ, ਉਹਨਾਂ ਨੇ ਆਣਾ ਕਿ ਨਹੀਂ ਆਣਾ। ਉਹ ਜਦੋਂ ਆ ਕੇ ਉਹਨੇ ਚੰਗਾ ਕੁੱਟਣਾ ਸ਼ੁਰੂ ਕਰਤਾ, ਦਤਾਰਾਂ ਲੈ ਕੇ ਮਾਰ ਮਾਰ ਕੇ। ਹਾਂਜੀ, ਸਾਡੇ ਵਾਕਫ ਨਹੀਂ ਹੈਗੇ, ਦੁਕਾਨਦਾਰ ਸੇਲਮੈਨ ਨੇ ਨਾ, ਉਹਦੇ ਉਹ ਲੈ ਕੇ ਆਇਆ ਬੰਦੇ, ਉਹਦੇ ਵਾਕਫ ਨੇ ਸਾਰੇ, ਜਾਂ ਚੋਰ ਸੀਗਾ।
ਜਿਹੜਾ ਫੜਿਆ ਮੁੰਡਾ?
ਪ੍ਰਸ਼ਾਸਨ ਨੂੰ ਬੁਲਾਇਆ ਹੈ, ਉਹਨਾਂ ਨੂੰ ਸਾਰੇ ਟੀਵੀ ਦਿਖਾਏ ਨੇ, ਟੀਵੀ ਦੀ ਫੁਟੇਜ ਦਿਖਾਈ। ਚਾਰ ਮੁੰਡੇ ਅਸੀਂ ਫੜੇ ਨੇ। ਸੇਲਮੈਨ ਦਾ ਮੁੰਡੇ ਦਾ ਨਾਂ ਪਤਾ ਕਿਸੇ ਦਾ? ਉਹ ਮੁੰਡੇ ਦੋ ਚਾਰ ਅਸੀਂ ਫੜ ਲਏ ਨੇ ਉਹਨਾਂ ਚੋਂ, ਤੇ ਬਾਕੀ ਦਸ ਪੰਦਰਾਂ ਬੰਦੇ ਭੱਜ ਗਏ ਨੇ ਹੁਣ। ਇਹ ਥਾਣਾ ਸਾਡੇ ਕੋਤਵਾਲੀ ਲੱਗਦਾ ਹੈ। ਉਹਨਾਂ ਦੇ ਐਸਓ ਸਾਹਿਬ ਆਪ ਆਏ ਸੀ, ਉਹਨਾਂ ਨੂੰ ਵੀਡੀਓ ਦੀ ਫੋਟੋ ਵੀ ਦਿਖਾ ਦਿੱਤੀ ਹੈ, ਸਾਰਾ ਕੁਝ ਦਿਖਾਤਾ ਉਹਨਾਂ ਨੂੰ। ਉਹ ਕਹਿੰਦੇ ਕਾਰਵਾਈ ਵੀ ਪਾਉਂਦੇ ਆ। ਅਗਰ ਬਾਈ ਦੀ ਪੁਲਿਸ ਨਹੀਂ ਕੋਈ ਕਾਰਵਾਈ ਪਾਉਂਦੀ ਤੇ ਫਿਰ ਅਸੀਂ ਇਹਦਾ ਸਮਝ ਲਓ ਬਈ ਇਹ ਪਹਿਲੀ ਵਾਰੀ ਸਾਨੂੰ ਮਾਰਕੀਟ ਬਣਿਆ ਤੇ ਪੈਂਤੀ ਚਾਲੀ ਸਾਲ ਹੋ ਗਏ ਨੇ, ਅੱਜ ਤੱਕ ਇਹੋ ਜਿਹੀ ਘਟਨਾ ਕਿ ਬਾਹਰ ਦਾ ਕੋਈ ਬੰਦਾ ਆ ਕੇ। ਛੇ ਬੰਦੇ ਸੱਟਾਂ ਵੱਜੀਆਂ ਨੇ।
ਹੱਥ ਵੱਢਿਆ ਗਿਆ ਦੀਪਕ। ਮੈਂ ਮੈਂ ਹਰਦੀਪ ਸਿੰਘ ਹੈਪੀ, ਚੇਅਰਮੈਨ ਅਕਾਲਗੜ੍ਹ ਮਾਰਕੀਟ।
ਉਮਰ ਉਹਨਾਂ ਦੇ ਸਿਆਣੇ ਆ।
ਅੱਜ ਜੋ ਦੀਪਕ ਗਾਰਮੈਂਟ ਦੇ ਉੱਤੇ ਅਕਾਲਗੜ੍ਹ ਮਾਰਕੀਟ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਉਹ ਬਹੁਤ ਹੀ ਸ਼ਰਮਨਾਕ ਗੱਲ ਹੈ। ਇਸ ਲਈ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੀ ਕਰਦੇ ਹਾਂ ਵੀ ਇਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕਰੀਬ ਪੰਦਰਾਂ ਦੇ ਕਰੀਬ ਮੁੰਡਿਆਂ ਨੇ ਅੱਜ ਇੱਥੇ ਅਕਾਲਗੜ੍ਹ ਮਾਰਕੀਟ ਦੇ ਵਿੱਚ ਦੀਪਕ ਗਾਰਮੈਂਟ ਦੇ ਨਾਂ ਦੀ ਦੁਕਾਨ ਤੇ ਹਮਲਾ ਕੀਤਾ, ਜੋ ਕਿ ਸਾਡਾ ਇੱਕ ਉਸ ਬੰਦਿਆਂ ਦਾ ਸੇਲਜ਼ਮੈਨ ਦੇ ਨਾਲ ਜੋ ਚੋਰੀ ਕੀਤੀ ਸੀ, ਇੱਕ ਤਾਂ ਉਹਨੇ ਚੋਰੀ ਕੀਤੀ, ਇੱਕ ਸੀਨਾ ਚੋਰੀ ਕੀਤੀ, ਇੱਕ ਦੀਪਕ ਗਾਰਮੈਂਟ ਦੇ ਮਾਲਕ ਦੇ ਸਰ ਸਰ ਬੋਬੀ ਜੀ ਦੇ ਉਹਦੇ ਦਾਤ ਨਾਲ ਹੱਥ ਵੱਢ ਕੇ ਗਏ ਨੇ। ਤੇ ਉਹਨਾਂ ਦੇ ਜਿਹੜੇ ਬੱਚੇ ਸੀ, ਜਿਹੜੇ ਉਹਨਾਂ ਦੇ ਅੱਗੇ ਅ, ਆਪਣੇ ਕੰਮ ਨਾਲ ਉਹਨਾਂ ਦੇ ਬੇਟੇ ਸੀ, ਉਹਨਾਂ ਦੇ ਵੀ ਬਹੁਤ ਗੰਭੀਰ ਸੱਟਾਂ ਲੱਗੀਆਂ, ਜਿਹਦੇ ਕਿ ਹੁਣ ਲੜਕੇ ਡੀਐਮਸੀ ਗਏ ਨੇ, ਐਮ ਆਰ ਆਈ ਕਰਾਉਣ ਗਏ ਨੇ, ਗੰਭੀਰ ਸੱਟਾਂ ਲੱਗੀਆਂ ਨੇ। ਇਹਦਾ ਜਲਦੀ ਤੋਂ ਜਲਦੀ ਤੋਂ ਜਲਦੀ ਤੋਂ ਜਲਦੀ ਕੁਝ ਹੱਲ ਕੀਤਾ ਜਾਵੇ, ਨਹੀਂ ਤਾਂ ਅਸੀਂ ਕੱਲ ਘੰਟਾਘਰ ਚੌਂਕ ਦੇ ਵਿੱਚ ਪ੍ਰਸ਼ਾਸਨ ਜ਼ੋਰਦਾਰ ਇੱਕ ਧਰਨਾ ਦੇਵਾਂਗੇ। ਪ੍ਰਸ਼ਾਸਨ
ਬਸ ਇਹਨੇ ਪਰਚਾ ਦਰਜ ਕੀਤਾ ਜਾਵੇ।
ਇਹ ਸਾਹਿਬ।
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਜੋ ਕਿ ਇਦਾਂ ਦਾ ਅੱਜ ਤੋਂ ਬਾਅਦ ਕੋਈ ਅਹ, ਕੋਈ ਪ੍ਰੋਬਲਮ ਨਾ ਆ ਸਕੇ, ਕਿਉਂਕਿ ਅਕਾਲਗੜ੍ਹ ਮਾਰਕੀਟ ਇੱਕ ਵਪਾਰਕ ਸੰਸਥਾ ਹੈ, ਬਹੁਤ ਵੱਡੀ ਵਪਾਰਕ ਸੰਸਥਾ ਹੈ, ਜੋ ਕਿ ਇੰਡੀਆ ਲੈਵਲ ਤੇ ਸਾਡਾ ਇੱਥੇ ਕੰਮ ਹੈ। ਕਰੀਬ ਸਾਢੇ ਅੱਠ ਸੌ ਦੁਕਾਨ ਹੈ, ਬਹੁਤ ਵੱਡੀ ਵਪਾਰੀਆਂ ਦੀ ਮਾਰਕੀਟ ਹੈ। ਅਗਰ ਇਦਾਂ ਦੇ ਕੰਮ ਇੱਥੇ ਰੋਜ਼ ਹੋਣ ਲੱਗ ਗਏ ਤਾਂ ਸਾਡਾ ਸਾਰੇ ਹਿੰਦੁਸਤਾਨ ਦੇ ਵਿੱਚ ਨਾਮ ਬਹੁਤ ਬਦਨਾਮ ਹੋਏਗਾ ਵੀ ਇੱਥੇ ਕੱਲ੍ਹ ਨੂੰ ਗਾਹਕਾਂ ਨੂੰ ਵੀ ਕੁੱਟ ਜਾਣਗੇ ਆ ਕੇ, ਸੇਲਮੈਨ ਜੋ ਮਰਜ਼ੀ ਕਰ ਸਕਦੇ ਆ। ਇਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਖੜਾ ਸੀ, ਮੁੰਡਿਆਂ ਨੂੰ ਮੈਂ ਰੋਕਿਆ ਵੀ ਰੁਕੇ ਨਹੀਂ। ਉਹਨਾਂ ਕੋਲੇ ਕਿਸੇ ਕੋਲੇ ਦਾਅ ਸੀਗਾ, ਕਿਸੇ ਕੋਲੇ ਕਿਰਪਾਨ ਸੀ, ਕਿਸੇ ਦੇ ਕੋਲੇ ਆਪਣੇ ਨਲਕੇ ਦੀ ਹੱਥੀ ਸੀ, ਕਿਸੇ ਕੋਲੇ ਆਪਣੇ ਬੋਤਲਾਂ ਸੀ ਤੇ ਪੰਦਰਾਂ ਵੀਹ ਮੁੰਡੇ ਸੀ। ਮੈਂ ਖੁਦ ਦੇਖਿਆ, ਮੈਂ ਖੁਦ ਦੇਖਿਆ ਜੀ। ਤੇ ਮੈਂ ਬਹੁਤ ਕਿਹਾ ਉਹਨਾਂ ਨੂੰ ਵੀ ਹਟ ਜਾਓ ਪਿੱਛੇ, ਨਹੀਂ ਹਟੇ। ਮੇਰੇ ਕੋਲ ਇੱਕ ਸੋਟੀ ਸੀ, ਇਹ- ਇਹਨਾਂ ਦੇ ਮੁੰਡੇ ਨੇ ਫੜੀ, ਉਹਦੇ ਦੋ ਚਾਰ ਮਾਰੀਆਂ ਵੀ, ਪਰ ਮੁੰਡੇ ਬੱਸ 'ਚ ਨਹੀਂ ਆਏ ਉਹ।
ਸਰ, ਇਹ ਲੜਾਈ ਝਗੜੇ ਬਾਰੇ ਕੀ ਕਿੱਦਾਂ ਹੋਇਆ ਸਰ?
ਇਹ ਸਾਡੇ ਕੋਲ ਇੰਟੀਮੇਸ਼ਨ ਆਈ ਸੀਗੀ ਜੀ ਥਾਣੇ ਵੀ ਦੋ ਧਿਰਾਂ ਦੀ ਲੜਾਈ ਹੋ ਗਈ ਜੀ ਨਿੱਗਰ ਮੰਡੀ ਅਕਾਲਗੜ੍ਹ ਮਾਰਕੀਟ। ਮੈਂ, ਮੇਰੀ ਟੀਮ, ਥਾਣੇ ਦਾ ਡਿਊਟੀ ਅਫਸਰ, ਅਸੀਂ ਮੌਕੇ ਤੇ ਪਹੁੰਚੇ ਹਾਂ ਜੀ। ਅਸੀਂ ਮੈਟਰ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਜੀ।
ਕਿੰਨੇ ਜਣੇ ਸਰ ਅਰੈਸਟ ਹੋ ਚੁੱਕੇ ਇਹਦੇ 'ਚ?
ਹਜੇ ਕਰ ਰਹੇ ਹਾਂ ਜੀ ਮੈਟਰ, ਹਜੇ ਇਨਵੈਸਟੀਗੇਟ ਕਰ ਰਹੇ ਹਾਂ, ਪਹੁੰਚੇ ਹੀ ਹਾਂ ਹਜੇ ਮੌਕੇ ਤੇ, ਤੁਹਾਨੂੰ ਦੱਸਦੇ ਹਾਂ ਬਾਅਦ ਵਿੱਚ ਇਹਦੇ ਬਾਰੇ ਪੂਰੀ ਜਾਣਕਾਰੀ ਜੀ।
ਲੁਧਿਆਣਾ ਤੋਂ ਵਿਕਰਮ ਸੈਣੀ ਦੀ ਰਿਪੋਰਟ।